ਤੇ ਮੈਂਬਰ ਪਾਰਲੀਮੈਂਟ ਸੁਸ਼ੀਲ ਰਿੰਕੂ, ਜਿਨ੍ਹਾਂ ਨੇ ਬੀਜੇਪੀ ਜੁਆਇਨ ਕੀਤੀ ਹੈ। ਬੀਜੇਪੀ ਕਹਿ ਰਹੀ ਹੈ ਕਿ ਅਸੀਂ ਹੀਰਾ ਲੱਭ ਕੇ ਲਿਆਏ ਹਾਂ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਰਿਜੈਕਟਡ ਮਾਲ ਸੀ, ਅਸੀਂ ਤਾਂ ਕੱਢਣਾ ਹੀ ਚਾਹੁੰਦੇ ਸੀਗੇ।
ਜਦੋਂ ਰਿਜੈਕਟਡ ਮਾਲ ਸੀਗਾ, ਫਿਰ ਟਿਕਟ ਕਿਉਂ ਦੇ ਦਿੱਤੀ? ਜੇ ਰਿਜੈਕਟਡ ਸੀ, ਲੋਕਾਂ ਦੇ ਵਿੱਚ ਮੇਰੀ ਮੈਂ ਲੋਕਾਂ ਦਾ ਨਾ ਪਸੰਦੀਦਾ ਲੀਡਰ ਸੀ, ਫਿਰ ਮੇਰਾ ਖਿਆਲ ਹੈ ਕਿ ਟਿਕਟ ਦੇਣ ਤੋਂ ਪਹਿਲਾਂ ਇਹਨਾਂ ਨੂੰ ਮੰਥਨ ਕਰ ਲੈਣਾ ਚਾਹੀਦਾ ਸੀਗਾ।
ਸੁਸ਼ੀਲ ਜੀ, ਕੀ ਮਜਬੂਰੀ ਹੋ ਗਈ, ਤੁਸੀਂ ਚਲੇ ਗਏ, ਰਵਨੀਤ ਸਿੰਘ ਬਿੱਟੂ ਚਲੇ ਗਏ, ਔਰ ਕਿਹਾ ਜਾਂਦਾ ਕਿ ਬੀਜੇਪੀ ਦੀ ਜਿਹੜੀ ਪਹਿਲੀ ਲਿਸਟ ਆਈ ਹੈ ਉਹਦੇ 'ਚ ਸਾਰੇ ਹੀ ਜਿਹੜੇ ਨੇ ਨਵੇਂ ਚਿਹਰੇ ਨੇ, ਔਰ ਤੁਸੀਂ ਤਾਂ ਮੌਜੂਦਾ ਮੈਂਬਰ ਪਾਰਲੀਮੈਂਟ ਸੀ ਔਰ ਸਾਰਾ ਕੁਝ ਮਿਲਦਾ ਸੀ, ਸਾਰਾ ਕੁਝ, ਕਾਰਨ ਕੀ ਬਣਿਆ?
ਦੇਖੋ, ਮੇਰੀ ਕੋਈ ਮਜਬੂਰੀ ਨਹੀਂ ਹੈ। ਤੁਸੀਂ ਜਿਹੜੀ ਹੈ ਗੱਲ ਨੂੰ ਠੀਕ ਤਰੀਕੇ ਦੇ ਨਾਲ ਪੇਸ਼ ਕਰੋ। ਮਜਬੂਰ ਮੈਂ ਨਹੀਂ ਆ, ਮਜਬੂਰ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦੀ ਮਜਬੂਰੀ ਸੀਗੀ ਕਿ ਬਾਈ ਇਲੈਕਸ਼ਨ ਦੇ ਵਿੱਚ ਸੁਸ਼ੀਲ ਰਿੰਕੂ ਲੈ ਕੇ ਆਣਾ। ਮੈਂ ਦਿੱਲੀ ਨਹੀਂ ਸੀ ਗਿਆ, ਆਮ ਆਦਮੀ ਪਾਰਟੀ ਮੈਨੂੰ ਜਲੰਧਰ ਸ਼ਾਮਲ ਕਰਵਾਉਣ ਆਈ ਸੀ। ਸੋ
ਕਿਹੜੀ ਗੱਲ ਕਿਹੜੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਤੁਸੀਂ ਛੱਡ ਕੇ ਬੀਜੇਪੀ ਚ ਆ ਗਏ?
ਦੇਖੋ, ਗੱਲ ਹੈ ਕਿ ਘੱਟੋ ਘੱਟ ਮੈਂ ਵੱਡੇ ਵਾਅਦਿਆਂ ਦੀ ਗੱਲ ਨਹੀਂ ਕਰਦਾ। ਜਲੰਧਰ ਦਾ ਇੱਕ ਕੂੜੇ ਦਾ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਨੇ ਕਿ ਮੈਂ ਜਲੰਧਰ ਤੋਂ ਕੂੜਾ ਹਟਵਾ ਦਾਂਗਾ। ਅਗਰ ਰਾਸ਼ਟਰੀ ਕਨਵੀਨਰ ਦੀ ਅਨਾਉਂਸਮੈਂਟ ਹੈ ਜਿਹੜੀ ਉਹਨਾਂ ਦੀ ਪਾਰਟੀ ਪੂਰੀ ਨਹੀਂ ਕਰ ਰਹੀ, ਲੋਕਲ ਬੋਡੀ ਮੰਤਰੀ ਵੀ ਜਲੰਧਰ ਦੇ ਹੈ, ਅਗਰ ਕੂੜੇ ਦੀ ਸਫਾਈ, ਸੀਵਰੇਜ ਦਾ ਗੰਦਾ ਪਾਣੀ, ਮੁਹੱਲੇ ਗਲੀਆਂ ਦੇ ਵਿੱਚ ਲੋਕ ਸੀਵਰੇਜ ਦੇ ਨਾਲ ਤਰਸਤ ਹੈ, ਗੰਦੇ ਪਾਣੀ ਦੇ ਨਾਲ ਤਰਸਤ ਹੈ, ਅੱਜ ਜਲੰਧਰ ਦੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ। ਅਗਰ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਬੇਸਿਕ ਸਹੂਲਤਾਂ ਨਹੀਂ ਦੇ ਸਕਦੀ, ਈਵਨ ਕਿ ਕੇਜਰੀਵਾਲ ਸਾਹਿਬ ਦੇ ਕਹੇ ਹੋਏ ਜਿਹੜੇ ਹੈ ਛੋਟੇ ਛੋਟੇ ਵਾਅਦੇ ਨਹੀਂ ਪੂਰੀ ਕਰ ਸਕਦੀ, ਤਾਂ ਮੈਂ ਸਮਝਦਾ ਕਿ ਜਲੰਧਰ ਦੇ ਲੋਕਾਂ ਦੀ ਜਿਹੜੀ ਆਸ ਹੈ ਉਹ ਪੂਰੀ ਟੁੱਟ ਚੁੱਕੀ ਆ। ਔਰ ਚਾਹੇ ਉਹ ਪਿੰਡਾਂ ਦੀ ਗੱਲ ਹੈ, ਚਾਹੇ ਉਹ ਸ਼ਹਿਰਾਂ ਦੀ ਗੱਲ ਹੈ, ਲੋਕ ਅੱਜ ਦੂਰਬੀਨਾਂ ਲਾ ਕੇ ਉਹ ਜਿਹੜੀ ਵਿਕਾਸ ਦੇ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਕਰਕੇ ਗਏ ਸੀ, ਅੱਜ ਉਹ ਉਹਨਾਂ ਦੂਰਬੀਨਾਂ ਦੇ ਰਾਹੀਂ ਦੇਖ ਰਹੇ ਆ ਕਿ ਵਿਕਾਸ ਕਿੱਥੋਂ ਚੱਲ ਕੇ ਆਣਾ, ਕਿੰਨੀ ਦੇਰ ਤੋਂ ਚੱਲ ਕੇ ਆਣਾ।
ਸੁਸ਼ੀਲ ਸੁਸ਼ੀਲ ਰਿੰਕੂ ਦੀ ਜਿਮਨੀ ਚੋਣ ਹੋਈ, ਸਾਰੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਰਕਰ, ਮੰਤਰੀ ਸਾਰਿਆਂ ਨੇ ਜ਼ੋਰ ਲਾਇਆ, ਤੇ ਉੱਥੋਂ ਤੱਕ ਜਦੋਂ ਤੁਸੀਂ ਵਾਪਸ ਗਏ ਤਾਂ ਤੁਹਾਨੂੰ ਪੰਜਾਬ ਦਾ ਗਦਾਰ ਦੋਨਾਂ ਦੀਆਂ ਫੋਟੋਆਂ ਲਾਈਆਂ ਗਈਆਂ। ਇਸ ਗੱਲ ਨੂੰ ਸੁਸ਼ੀਲ ਰਿੰਕੂ ਕਿਵੇਂ ਦੇਖਦੇ ਆ? ਇੱਕ ਦਿਨ ਦੇ ਵਿੱਚ ਤੁਸੀਂ ਕੌਮੀ ਪੱਧਰ ਦੇ ਲੀਡਰ ਬਣ ਰਹੇ ਹੋ, ਨੈਸ਼ਨਲ ਪਾਰਟੀ ਦੇ ਤੁਸੀਂ ਬਣਾਉਣ ਦੇ ਵਿੱਚ ਯੋਗਦਾਨ ਪਾਉਂਦੇ ਹੋ, ਮੈਂਬਰ ਪਾਰਲੀਮੈਂਟ ਬਣਦੇ ਹੋ, ਦੂਜੇ ਦਿਨ ਤੁਹਾਡੇ ਘਰ ਦੇ ਬਾਹਰ ਧਰਨੇ ਮੁਜ਼ਾਹਰੇ, ਇਸ ਗੱਲ ਨੂੰ ਕਿਵੇਂ ਦੇਖਦੇ ਆ ਸੁਸ਼ੀਲ ਰਿੰਕੂ?
ਦੇਖੋ, ਗੱਲ ਹੈ ਕਿ ਧਰਨੇ ਮੁਜ਼ਾਹਰੇ ਕਰਨਾ ਹਰ ਇੱਕ ਦਾ ਇਖਤਿਆਰ ਹੈ, ਪਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਵਿੱਚੇ ਮੰਤਰੀ, ਵਿੱਚੇ ਐਮ ਐਲ ਏ, ਵਿੱਚੇ ਸਾਰੇ, ਜਿਹੜੀ ਆ ਕੇ ਉਹਨਾਂ ਨੇ ਭੰਨ ਤੋੜ ਕੀਤੀ ਹੈ ਨਾ ਉੱਥੇ ਬੂਹੇ ਬਾਰੀਆਂ ਦਰਵਾਜ਼ੇ ਜਾਂ ਉੱਥੇ ਜਾ ਕੇ ਉਹਨਾਂ ਨੇ ਬੋਰਡ ਤੋੜੇ ਆ, ਤੁਸੀਂ ਵੀਡੀਓ ਦੇਖੇ ਆ ਸਾਰੇ, ਤਾਂ ਮੈਂ ਸਮਝਦਾ ਕਿ ਆਪਣੀ ਦਰਿਆਦਿਲੀ ਦਾ, ਆਪਣੀ ਸੋਚ ਸਮਝ ਦਾ ਜਿਹੜਾ ਸਬੂਤ ਹੈ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਜਲੰਧਰ ਵਾਲਿਆਂ ਨੂੰ ਦੇ ਦਿੱਤਾ।
ਨਵੀਂ ਪਾਰੀ ਬੀਜੇਪੀ ਤੋਂ ਸ਼ੁਰੂ ਕਰ ਰਹੇ ਹੋ, ਪੁਰਾਣੀ ਜਿਹੜੀ ਹੈ ਗਲਤੀ ਦੁਹਰਾਓਗੇ ਜਾਂ ਤੁਹਾਨੂੰ ਲੋਕ ਜਦੋਂ ਪਹਿਲਾਂ ਅਸੈਪਟ ਕਰਦੇ ਸੀ ਆਮ ਆਦਮੀ ਪਾਰਟੀ 'ਚ, ਉਹਨਾਂ ਦੇ ਮਨ ਦੇ ਵਿੱਚ ਚਿਹਰਾ ਕਿਵੇਂ ਹੋਏਗਾ ਬੀਜੇਪੀ ਪ੍ਰਤੀ ਔਰ ਸੁਸ਼ੀਲ ਰਿੰਕੂ ਪ੍ਰਤੀ?
ਦੇਖੋ, ਜਿਹੜੀ ਤਾਂ ਆਮ ਲੋਕਾਂ ਦੀ ਗੱਲ ਹੈ, ਜਲੰਧਰ ਨਿਵਾਸੀਆਂ ਦੀ ਗੱਲ ਹੈ, ਮੇਰਾ ਜਲੰਧਰ ਦੇ ਹਰ ਮੁਹੱਲੇ 'ਚ, ਹਰ ਘਰ ਦੇ ਵਿੱਚ ਮੇਰਾ ਪਿਆਰ ਹੈ, ਮੇਰੇ ਨਿੱਜੀ ਰਿਲੇਸ਼ਨ ਹੈ, ਮੇਰੇ ਨਿੱਜੀ ਰਿਸ਼ਤੇ ਹੈ, ਕਿਉਂਕਿ ਮੈਂ ਪਿਛਲੇ ਤਕਰੀਬਨ ਪੱਚੀ ਸਾਲ ਤੋਂ ਨਗਰ ਨਿਗਮ 'ਚ ਵੀ, ਵਿਧਾਨ ਸਭਾ 'ਚ ਵੀ ਔਰ ਲੋਕ ਸਭਾ 'ਚ ਵੀ ਜਲੰਧਰ ਦੇ ਜਿਹੜੇ ਆਪਣੇ ਲੋਕ ਹੈ ਉਹਨਾਂ ਦੀ ਸੇਵਾ ਕੀਤੀ ਹੈ। ਸੋ ਅਸੈਪਟੈਂਸ ਦੀ ਜਿਹੜੀ ਗੱਲ ਹੈ, ਮੇਰੀ ਸਟੈਪ ਅਸੈਪਟੈਂਸ ਹੈ। ਤੁਸੀਂ ਦੇਖੀ ਹੋਣੀ ਹੈ ਕਿ ਜਿਸ ਦਿਨ ਮੈਂ ਜਲੰਧਰ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਆਇਆ ਸੀ ਤਾਂ ਕਿਸ ਤਰੀਕੇ ਦੇ ਨਾਲ ਤਿੰਨ ਤਿੰਨ ਘੰਟੇ ਜਿਹੜਾ ਜਲੰਧਰ ਦੇ ਵਿੱਚ ਟ੍ਰੈਫਿਕ ਜਾਮ ਰਿਹਾ, ਇੰਨੀ ਭਾਰੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਸਨ ਸਵਾਗਤ ਕਰਨ ਦੇ ਲਈ ਆਏ ਆ। ਇਹ ਤਾਂ ਪਹਿਲੇ ਦਿਨ ਦੀ ਐਂਟਰੀ ਤੋਂ ਹੀ ਇਸ ਗੱਲ ਦਾ ਅੰਦਾਜ਼ਾ ਜਿਹੜਾ ਸਾਰਿਆਂ ਨੂੰ ਲਗਾ ਲੈਣਾ ਚਾਹੀਦਾ ਕਿ ਜਲੰਧਰ ਦੇ ਲੋਕ ਹੈ ਜਿਹੜੇ ਉਹ ਦਾਸ ਦੇ ਨਾਲ, ਸੁਸ਼ੀਲ ਰਿੰਕੂ ਦੇ ਨਾਲ ਹੈ ਜਿਹੜੇ ਪੂਰੇ ਤਰੀਕੇ ਨਾਲ ਸਹਿਮਤ।
ਲਾਸਟ ਸਵਾਲ, ਆਮ ਆਦਮੀ ਪਾਰਟੀ ਦੇ ਐਮਐਲਏ ਕਹਿ ਰਹੇ ਹੈ ਕਿ ਸਾਨੂੰ ਪੱਚੀ ਪੱਚੀ ਕਰੋੜ ਦੇ ਗੋਲਡੀ ਕੰਬੋਜ, ਸ਼ੀਨਾ ਮੈਡਮ ਔਰ ਇਸ ਤੋਂ ਇਲਾਵਾ ਗੋਲਡੀ ਮੁਸਾਫਰ ਤੁਹਾਡੇ ਸਾਥੀ ਰਹੇ ਹੈ, ਉਹ ਕਹਿੰਦੇ ਪੱਚੀ ਪੱਚੀ ਕਰੋੜ ਦੀ ਆਫਰ ਆਈ ਹੈ, ਫੋਨ ਆਏ ਹੈ ਤੇ ਉਹਨਾਂ ਨੇ ਐਫ ਆਈ ਆਰ ਵੀ ਦਰਜ ਕਰਾਈ ਹੈ, ਤੇ ਉਹ ਵੀ ਕਹਿ ਰਹੇ ਆ ਕਿ ਵਾਸ਼ਿੰਗ ਮਸ਼ੀਨ ਹੈ ਬੀਜੇਪੀ ਕੋਲ ਤੇ ਸੁਸ਼ੀਲ ਰਿੰਕੂ ਨੂੰ ਉਹਦੇ 'ਚ ਪਾ ਦਿੱਤਾ ਤੇ ਕਲੀਨ ਚਿੱਟ ਦੇ ਦਿੱਤੀ।
ਦੇਖੋ, ਜਿਹੜਾ ਆ ਤੁਸੀਂ ਆ ਗੱਲ ਕਰ ਰਹੇ ਹੋ ਇਹਦੀ ਲੋਟਸ, ਆਪਰੇਸ਼ਨ ਲੋਟਸ ਦੀ, ਸ਼ਾਇਦ ਉਹਦੇ ਨਾਲ ਰਲਦੀ ਮਿਲਦੀ ਇਹ ਗੱਲ ਹੈ। ਮੇਰੇ ਨਾਲ ਸਾਥੀ ਸ਼ੀਤਲ ਅੰਗੁਰਾਲ ਜੀ ਹੈ, ਜਿਨ੍ਹਾਂ ਦੇ ਸਾਹਮਣੇ ਆਪਰੇਸ਼ਨ ਲੋਟਸ ਦੀ ਜਿਹੜੀ ਸਾਰੀ ਸਕ੍ਰਿਪਟ ਲਿਖੀ ਗਈ ਸੀ। ਤੁਸੀਂ ਵੇਟ ਕਰੋ, ਤੁਹਾਡੇ ਚੈਨਲ ਦੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ, ਸਾਡੇ ਅੰਗੁਰਾਲ ਸਾਹਿਬ ਆਉਣ ਵਾਲੇ ਟਾਈਮ 'ਚ ਇਲੈਕਸ਼ਨ ਲਾਗੇ ਆਉਣ ਲੈਣ ਦੱਸਣਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਕ੍ਰਿਪਟ ਲਿਖ ਕੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਸੁਸ਼ੀਲ ਰਿੰਕੂ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਮੈਂਬਰ ਪਾਰਲੀਮੈਂਟ ਦੀ ਚੋਣ, ਜਿਮਨੀ ਚੋਣ ਲੜੀ, ਸਾਰੇ ਪੰਜਾਬ ਦੇ ਵਰਕਰਾਂ ਨੇ ਉੱਥੇ ਸ਼ਮੂਲੀਅਤ ਕੀਤੀ ਤੇ ਹੁਣ ਇਹਨਾਂ ਨੇ ਕਿਹਾ ਕਿ ਮੈਂ ਬੀਜੇਪੀ ਜੁਆਇਨ ਕਰ ਲਈ ਹੈ ਤੇ ਨਾਲ ਉਹਨਾਂ ਨੇ ਆਖਿਆ ਕਿ ਬੀਜੇਪੀ ਨੇ ਮੈਨੂੰ ਟਿਕਟ ਦਿੱਤੀ ਹੈ ਤੇ ਮੈਨੂੰ ਲੋਕਾਂ ਨੇ ਅਸੈਪਟ ਕੀਤਾ ਤੇ ਜਲੰਧਰ ਦੇ ਲੋਕ ਮੇਰੀ ਗੱਲ ਸੁਣਨਗੇ। ਉਹਨਾਂ ਨੇ ਆਖਿਆ ਕਿ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਉਹਨਾਂ ਦੇ ਵਾਅਦੇ ਪੂਰੇ ਨਹੀਂ ਕੀਤੇ ਔਰ ਕੂੜੇ ਦਾ ਵਾਅਦਾ ਪੂਰਾ ਨਹੀਂ ਕੀਤਾ, ਇਸ ਕਰਕੇ ਉਹਨਾਂ ਨੇ ਪਾਰਟੀ ਛੱਡੀ ਹੈ। ਸੋ ਨਵੀਂ ਦਿੱਲੀ ਤੋਂ Jasvinder ਸਿੰਘ Bitta.